ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਸਭ ਤੋਂ ਪਹਿਲਾਂ ਮੈਂ ਜਿੰਨੇ ਆਪਾਂ ਹਾਜ਼ਰ ਹੈ, ਸਾਹਿਬ ਕਮਾਲ ਦਸ਼ਮੇਸ਼ ਪਿਤਾ ਪੁੱਤਰਾਂ ਦੀ ਦਾਨੀ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੇ ਅਨਮੋਲ ਜਿਹੜੇ ਨੇ ਬਚਨ ਆਪਾਂ ਹਰ ਰੋਜ਼ ਸਰਵਣ ਕਰਦੇ ਰਹਿੰਦੇ ਹਾਂ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹਨਾਂ ਨੇ ਅੱਜ ਦੇ ਦਿਨ 1699 ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ 80,000 ਦੇ ਲੋਕਾਂ ਦਾ ਇਕੱਠ ਕਰਕੇ ਖਾਲਸਾ ਪੰਥ ਦੀ ਸਾਜਨਾ ਕੀਤੀ। ਤੇ ਜਦੋਂ ਖੇਮੇ ਦੇ ਵਿੱਚੋਂ ਬਾਹਰ ਆਏ, ਸਤਿਗੁਰਾਂ ਨੇ ਆ ਕੇ ਬਿਜਲੀ ਵਾਂਗੂ ਚਮਕਦੀ ਤਲਵਾਰ ਲਹਿਰਾਈ ਅਤੇ ਮੰਗ ਕੀਤੀ ਇੱਕ ਸੀਸ ਦੀ। ਤੇ ਜਦੋਂ ਤੀਜੀ ਵਾਰੀ ਸਤਿਗੁਰਾਂ ਨੇ ਮੰਗ ਕੀਤੀ ਤੇ ਫਟਾਫਟ ਭਾਈ ਦਇਆ ਸਿੰਘ ਜੀ ਲਾਹੌਰ ਵਾਸੀ ਉੱਠੇ ਤੇ ਉਹਨਾਂ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਮੈਂ ਮਾਫੀ ਮੰਗਦਾ। ਉਹ ਕਹਿੰਦੇ ਮਾਫੀ ਕਾਹਦੀ? ਕਹਿੰਦੇ ਜੀ ਮੈਂ ਤੁਹਾਡੀ ਪਹਿਲੀ ਆਵਾਜ਼ ਤੇ ਨਹੀਂ ਉੱਠ ਸਕਿਆ। ਤੇ ਉਹਨਾਂ ਨੇ ਆਪਣਾ ਸੀਸ ਦਿੱਤਾ। ਤੇ ਇਸੇ ਤਰ੍ਹਾਂ ਵਾਰ-ਵਾਰ ਜਿਹੜੇ ਸੀ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਹੋਰਾਂ ਨੇ ਆਪਣੇ ਸੀਸ ਦੇ ਕੇ ਖੰਡੇ ਬਾਟੇ ਦੀ ਪਹੁਲ ਜਿਹੜੀ ਸੀ ਸਤਿਗੁਰਾਂ ਦੇ ਪਾਸੋਂ ਛਕੀ ਤੇ ਉਹਨਾਂ ਦੇ ਨਾਮ ਦੇ ਨਾਲ ਸਿੰਘ ਲਾਇਆ ਗਿਆ। ਫਿਰ ਵੀਰ ਰਸ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ ਕਿ ਭਾਈ ਦਇਆ ਸਿੰਘ ਜੀ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ੋ, ਮੇਰਾ ਨਾਮ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ। ਤੇ ਉਹਨਾਂ ਨੇ ਕਿਹਾ ਵੀ ਅਸੀਂ ਸੀਸ ਦੇ ਕੇ ਅੰਮ੍ਰਿਤ ਦੀ ਦਾਤ ਲਈ ਤੇ ਤੁਸੀਂ ਕੀ ਦਿਓਗੇ? ਤੇ ਸਤਿਗੁਰਾਂ ਨੇ ਆਖਿਆ ਕਿ ਸਮਾਂ ਆਉਣ ਤੇ ਪਤਾ ਚੱਲੇਗਾ। ਕਿਉਂਕਿ ਤੁਹਾਡੇ ਸਾਹਮਣੇ ਨਾ ਚਮਕੌਰ ਦੀ ਧਰਤੀ ਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਦਿੱਲੀ ਦਾ ਚਾਂਦਨੀ ਚੌਂਕ, ਤੇ ਇੰਨੀਆਂ ਵੱਡੀਆਂ ਮਹਾਨ ਕੁਰਬਾਨੀਆਂ ਨੇ, ਮਾਤਾ ਗੁਜਰੀ ਜੀ ਦੀ ਲਾਸਾਨੀ ਕੁਰਬਾਨੀ ਹੈ। ਤੇ ਉਹਨਾਂ ਨੇ ਦੇਖੋ ਰਾਏ ਭੋਜ ਦੀ ਤਲਵੰਡੀ ਤੋਂ 1469 ਤੋਂ ਲੈ ਕੇ ਜੀ ਖਾਲਸਾ ਪੰਥ ਦੀ ਸਾਜਨਾ ਤੱਕ ਦਾ ਸਮਾਂ ਵਾਚੀ ਦੇ 230 ਸਾਲ ਬਣਦੇ ਨੇ। 230 ਸਾਲ ਦਾ ਲੰਮਾ ਪੈਂਡਾ ਜਿਹੜਾ ਹੈ, ਇਹਦੇ ਵਿੱਚ ਕਿੰਨੇ ਕਿੰਨੇ ਵਿਖੜੇ ਪੈਂਡੇ ਆਏ। ਇਦੋਂ ਬਾਬਰ ਵੀ ਆਇਆ, ਇਹਦੇ ਹਮਾਯੂ ਵੀ ਆਇਆ, ਜਹਾਂਗੀਰ ਵੀ ਆਇਆ, ਜਿਸ ਨੇ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇ ਆਦੇਸ਼ ਦਿੱਤੇ। ਫਿਰ ਟਰਨਿੰਗ ਪੁਆਇੰਟ ਆਉਂਦਾ ਸਿੱਖ ਸਮਾਜ ਦੇ ਵਿੱਚ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਵੇਲੇ, ਤੇ ਫਿਰ ਮੀਰੀ ਪੀਰੀ ਤੋਂ ਦੋ ਤਲਵਾਰਾਂ ਪਹਿਨੀਆਂ ਜਾਂਦੀਆਂ ਨੇ। ਗੁਰੂ ਤੇਗ ਬਹਾਦਰ ਜੀਆਂ ਦੀ ਸ਼ਹਾਦਤ ਹੁੰਦੀ ਹੈ, ਫਿਰ ਟਰਨਿੰਗ ਪੁਆਇੰਟ ਆਉਂਦਾ ਤੇ ਖਾਲਸਾ ਪੰਥ ਦੀ ਸਾਜਨਾ ਹੁੰਦੀ ਹੈ। ਅੱਜ ਉਸ ਪਵਿੱਤਰ ਦਿਹਾੜੇ ਤੇ ਸਾਰਾ ਸਿੱਖ ਸੰਸਾਰ ਜਿਹੜਾ ਇਸ ਪਵਿੱਤਰ ਸ਼ੁਭ ਦਿਹਾੜੇ ਨੂੰ ਮਨਾ ਰਿਹਾ ਹੈ। ਖਾਲਸਾ ਪੰਥ ਦਾ ਜਿਹੜਾ ਸਾਜਨਾ ਦਿਵਸ ਹੈ, ਕਿਉਂਕਿ ਇਹਨੂੰ ਪ੍ਰਗਟ ਦਿਹਾੜਾ ਆਪਾਂ ਕਹਿੰਦੇ ਹਾਂ। ਜਦੋਂ ਗੁਰੂ ਨਾਨਕ ਦੇਵ ਜੀ ਆਏ ਨੇ ਤੇ ਉਦੋਂ ਵੀ ਭਾਈ ਗੁਰਦਾਸ ਜੀ ਨੇ ਕਿਹਾ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣਾ ਹੋਆ। ਤੇ ਜਦੋਂ ਗੁਰੂ ਮਹਾਰਾਜ ਜੀ ਵੀ ਉਹਨਾਂ ਦਾ ਵੀ ਇਹੋ ਸੀ ਵੀ ਉਹਨਾਂ ਦਾ ਵੀ ਪ੍ਰਗਟ ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ। ਤੇ ਜਦੋਂ ਖਾਲਸਾ ਪੰਥ ਦੀ ਸਾਜਨਾ ਹੋਈ ਹੈ ਤੇ ਉਦੋਂ ਵੀ ਪ੍ਰਗਟ ਦੀ ਗੱਲ। ਇਸ ਕਰਕੇ ਜਿਹੜਾ ਖਾਲਸਾ ਪੰਥ ਹੈ ਇਹ ਜੁਗੋ ਜੁਗ ਅਟਲ ਦੁਨੀਆ ਦੀ ਰਹਿੰਦੀ ਦੁਨੀਆ ਤੱਕ ਇਹ ਨਹੀਂ ਰਹਿਣਾ। ਤੇ ਇਸ ਦੇ ਅੱਜ ਦੇ ਸ਼ੁਭ ਦਿਨ ਜਿਹੜਾ ਮੈਂ ਬੜਾ ਮੈਨੂੰ ਪ੍ਰਸੰਨਤਾ ਮਹਿਸੂਸ ਹੋ ਰਹੀ ਹੈ। ਅੱਜ ਮੈਂ ਤੀਜੇ ਚੌਥੇ ਥਾਂ ਤੇ ਆਇਆ ਤੇ ਜਦੋਂ ਸਰਦਾਰ ਕਮਲਜੀਤ ਸਿੰਘ ਹੋਰਾਂ ਦੀ ਇਹਨਾਂ ਦੀ ਸਮੁੱਚੀ ਟੀਮ ਨੇ ਜਿਹੜਾ ਥੋੜ੍ਹਾ ਥੋੜ੍ਹਾ ਪੈਸਾ ਇਕੱਠਾ ਕਰਕੇ ਕੁਝ ਆਪਣੇ ਕੋਲੋਂ, ਬੜੀ ਕਿਰਪਾ ਸਤਿਗੁਰਾਂ ਦੀ, ਤੇ ਇਹਨਾਂ ਨੇ ਆਪਣਾ ਯੋਗਦਾਨ ਪਾ ਕੇ ਇੰਨੀ ਸੁੰਦਰ ਇਮਾਰਤ ਜਿਹੜੀ ਹੈ ਗੁਰੂ ਸਾਹਿਬ ਜੀ ਦੀ ਬਣਾਈ ਹੈ। ਕਿਉਂਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਘਰ ਬਣਾਉਣਾ, ਗੁਰੂ ਸਾਹਿਬ ਜੀ ਦਾ ਦਰਬਾਰ ਸਾਹਿਬ ਬਣਾਉਣਾ, ਇਹ ਅੱਜ ਦੇ ਜ਼ਮਾਨੇ ਵਿੱਚ ਅਤੀ ਜ਼ਰੂਰੀ ਹੈ। ਇਹ ਧਰਮਸਾਲ ਹੈ, ਇਹ ਸ਼ਬਦ ਦੀ ਘਾੜਤ ਦਾ ਸਥਾਨ ਹੈ। ਕਿਉਂਕਿ ਸਤਿਗੁਰਾਂ ਨੇ ਕਿਹਾ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗਾਵਹਿ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ, ਜੋ ਪ੍ਰਭ ਕੋ ਮਿਲਵੋ ਚਾਹੇ ਖੋਜ ਸ਼ਬਦ ਮੇ ਲੇਹੋ। ਅੱਜ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਨੇ। ਮੇਰੀ ਸੰਗਤਾਂ ਨੂੰ ਵੀ ਅਪੀਲ ਹੈ ਕਿ ਜਿੰਨੇ ਇਹ ਇੰਨੀ ਵੱਡੀ ਸੁੰਦਰ ਇਮਾਰਤ ਬਣਾਈ ਹੈ, ਇੱਥੇ ਆ ਕੇ ਆਪਣੇ ਬੱਚਿਆਂ ਨੂੰ ਲਿਆਓ। ਹਰ ਰੋਜ਼ ਆਉਣਾ ਚਾਹੀਦਾ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ ਚਾਹੀਦੇ ਨੇ। ਜਿੱਥੇ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਸੀਸ ਝੁਕਿਆ, ਉੱਥੇ ਆਪਣਾ ਸੀਸ ਝੁਕਣਾ ਚਾਹੀਦਾ ਤੇ ਇਸ ਤੋਂ ਬਿਨਾਂ ਕਿਤੇ ਹੋਰ ਸੀਸ ਵੀ ਨਹੀਂ ਝੁਕਣਾ ਚਾਹੀਦਾ। ਤੇ ਮੈਂ ਅੱਜ ਇਹ ਸਰਦਾਰ ਕਮਲਜੀਤ ਸਿੰਘ ਜੀ ਹੋਰਾਂ ਨੂੰ ਸਾਰਾ ਜਿੰਨਾ ਵੀ ਜਿਨ੍ਹਾਂ ਨੇ ਤਨ ਮਨ ਕਰਕੇ, ਮਨ ਕਰਕੇ, ਧਨ ਕਰਕੇ, ਇਹ ਸੇਵਾਵਾਂ ਕਰਕੇ ਇੰਨੀ ਵੱਡੀ ਸੁੰਦਰ ਇਮਾਰਤ ਗੁਰੂ ਸਾਹਿਬ ਜੀ ਦੀ ਬਣਾਈ ਹੈ, ਮੈਂ ਬਹੁਤ ਬਹੁਤ ਵਧਾਈ ਦਿੰਦਾ। ਮੈਂ ਉਚੇਚੇ ਤੌਰ ਤੇ ਸਰਦਾਰ ਆਪਣੇ ਬਲਜੀਤ ਸਿੰਘ ਜੀ ਹੋਰਾਂ ਪ੍ਰਧਾਨ ਸਾਹਿਬ ਆਏ ਨੇ, ਇਹਨਾਂ ਦੇ ਮਿੱਤਰ ਨੇ, ਇਹਨਾਂ ਨੂੰ ਵੀ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਾਬਾ ਮੇਜਰ ਸਿੰਘ ਜੀ ਸੀਸ ਦੇ ਕੇ ਗਏ ਨੇ, ਉਹਨਾਂ ਦਾ ਵੀ ਧੰਨਵਾਦ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ
ਇਹ ਇਮਾਰਤ ਜਿਹੜੀ 100 ਸਾਲ ਹੋ ਗਏ ਇਹਨੂੰ ਬਣੀ ਨੂੰ ਤੇ ਹੁਣ ਇਹ ਕਾਫੀ ਡੈਮੇਜ ਹੋਣ ਵਾਲੀ ਸੀ।
ਜੀ। ਹੂੰ
ਇਸ ਕਰਕੇ ਸਾਡੇ ਪਿੰਡ ਦੇ ਸਾਰੇ ਪਤਵੰਤੇ ਸੱਜਣਾਂ ਨੇ, ਹੋਰ ਪਿੰਡ ਵਾਸੀਆਂ ਨੇ ਉਪਰਾਲਾ ਕੀਤਾ ਤੇ ਬਾਹਰ NRI ਭਰਾਵਾਂ ਨੇ ਉਪਰਾਲਾ ਕੀਤਾ ਤਾਂ ਇਹ ਬਿਲਡਿੰਗ ਜਿਹੜੀ ਆ ਤਿਆਰ ਹੋਈ।
ਹੂੰ
ਬਾਕੀ ਜਿਹੜੇ ਸਾਡੇ ਇੱਥੋਂ ਦੇ ਇੰਡਸਟਰੀਅਲ ਵੀਰ ਨੇ, ਉਹਨਾਂ ਨੇ ਵੀ ਬਹੁਤ ਯੋਗਦਾਨ ਪਾਇਆ।
ਜੀ।
ਇਸ ਕਰਕੇ ਅਸੀਂ ਸਾਡਾ ਇਹ ਜਿਹੜਾ ਇਮਾਰਤ ਦਾ ਕੰਮ ਸਿਰੇ ਚੜ੍ਹਿਆ ਜੀ।
ਤੇ ਅੱਜ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ ਨੇ ਜੀ, ਅੱਜ ਗੁਰੂ ਘਰ ਤੋਂ ਜਿਹੜੇ ਆਏ ਨੇ?
ਇਹ ਆਪਣੇ ਅਨੰਦਪੁਰ ਰੇਰੂ ਸਾਹਿਬ ਗੁਰਦੁਆਰਾ ਤੋਂ ਸੰਤ ਉਹਨਾਂ ਨੂੰ ਮੇਜਰ ਸਿੰਘ ਜੀ ਆਏ ਨੇ ਜੀ।
ਮੇਜਰ ਸਿੰਘ ਜਿਹੜੇ ਕਾਰ ਸੇਵਾ ਵਾਲੇ।
ਹਾਂਜੀ, ਉਹਨਾਂ ਦੇ ਕਾਰ ਸੇਵਾ ਵਾਲੇ, ਉਹਨਾਂ ਦੇ ਵੀ ਬਦੌਲਤ ਸਾਨੂੰ ਕਾਫੀ ਉਹਨਾਂ ਨੇ ਸਹਿਯੋਗ ਦਿੱਤਾ ਤੇ ਗੁਰਦੁਆਰੇ ਦੀ ਇਮਾਰਤ ਬਣਾਉਣ ਲਈ ਉਹਨਾਂ ਨੇ ਇਹਨਾਂ ਦਾ ਨੀਂਹ ਪੱਥਰ ਰੱਖਿਆ ਸੀ।
ਹੂੰ। ਪਾਲ ਸਿੰਘ ਚੱਲਾ ਜੀ। ਹਾਂਜੀ, ਉਹ ਵੀ।
ਹਰਪਾਲ ਸਿੰਘ ਦਲਾ, ਹਾਂਜੀ, ਉਹ ਵੀ ਪਹੁੰਚਿਆ ਜੀ। ਹਾਂਜੀ।
ਤੇ ਕੀ ਅਪੀਲ ਕਰਦੇ ਹੋ ਨਗਰ ਵਾਸੀਆਂ ਨੂੰ?
ਨਗਰ ਨਿਵਾਸੀਆਂ ਨੂੰ ਇਹੀ ਅਪੀਲ ਕਰਦਾ ਵੀ ਗੁਰੂ ਘਰ ਦੇ ਵਿੱਚ ਆਓ, ਜਦੋਂ ਵੀ ਅਸੀਂ ਇਹਦਾ ਸੰਗਰਾਂਦ ਦਾ ਦਿਹਾੜਾ ਮਨਾਉਂਦੇ ਹਾਂ, ਆਪਣੇ ਸਾਰੇ ਆ ਕੇ ਆਪਣੇ ਬਾਣੀ ਸੁਣੋ ਆ ਕੇ ਤੇ ਆਪਣਾ ਗੁਰੂ ਚਰਨਾਂ ਦੇ ਵਿੱਚ ਆਪਣੇ ਬਿਰਾਜੋ ਆ ਕੇ।
ਗੁਰੂ ਨਾਲ ਜੁੜੋ।
ਗੋਬਿੰਦਰ ਸਿੰਘ। ਅੱਜ ਵਿਸਾਖੀ ਦੇ ਦਿਹਾੜੇ ਤੇ ਖਾਲਸਾ ਪੰਥ ਸਾਜਨਾ ਦਿਵਸ ਦੇ ਸਾਰੇ ਹੀ ਦੇਸ਼ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਆ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ, ਖੁਸ਼ੀਆਂ, ਸੁੱਖ ਸ਼ਾਂਤੀਆਂ ਬਖਸ਼ੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।